ਜਦੋਂ ਜੂਨ ਦਾ ਮਹੀਨਾ ਚੜ੍ਹਦਾ ਵਾ ਤਾਂ ਲੋਕਾਂ ਨੂੰ ਉਹ ਦਰਦ ਯਾਦ ਆਉਂਦਾ।
ਅਸੀਂ ਤੇ ਉਸ ਵੇਲੇ ਲਾਸ਼ਾਂ ਹੀ ਵੇਖੀਆਂ ਨੇ।
ਪਰ ਉਸ ਟਾਈਮ ਦੀਆਂ ਜਿਨ੍ਹਾਂ ਨੇ ਇਹ ਦ੍ਰਿਸ਼ ਦੇਖੇ ਨੇ ਜਾਂ ਆਪਣੇ ਪਿੰਡੇ ਤੇ ਹੰਢਾਏ ਨੇ, ਇਹ ਚੀਜ਼ ਨੂੰ ਸੁਣ ਕੇ ਵੀ ਤੇ ਦੇਖ ਕੇ ਵੀ ਡਰ ਜਾਂਦੇ ਨੇ।
ਚਾਰ ਪੰਜ ਟਰਾਲੀਆਂ ਸੀ ਮੇਰੇ ਕੋਲ ਤੇ ਚਾਰ ਪੰਜ ਟਰਾਲੀਆਂ ਤੋਂ ਮੁੜ ਕੇ ਉਹਦੇ ਵਿੱਚ ਹੀ ਲਾਸ਼ਾਂ ਪਾਉਂਦੇ ਰਹੇ।
ਜਦੋਂ ਜੂਨ ਦਾ ਮਹੀਨਾ ਚੜ੍ਹਦਾ ਵਾ ਤਾਂ ਲੋਕਾਂ ਨੂੰ ਉਹ ਦਰਦ ਯਾਦ ਆਉਂਦਾ। ਉੱਨੀ ਸੌ ਚੁਰਾਸੀ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਸ੍ਰੀ ਹਰਿਮੰਦਰ ਸਾਹਿਬ ਦੇ ਉੱਪਰ ਗੋਲੀਬਾਰੀ ਹੁੰਦੀ ਰਹੀ ਆ। ਜਿਉਂ-ਜਿਉਂ ਦਿਨ ਬੀਤਦੇ ਨੇ ਤੇ ਜਿਹੜੇ ਸਿੱਖਾਂ ਦੇ ਜ਼ਖਮ ਨੇ ਉਹ ਹਰੇ ਹੁੰਦੇ ਨੇ, ਪਰ ਉਸ ਟਾਈਮ ਦੀਆਂ ਜਿਨ੍ਹਾਂ ਨੇ ਇਹ ਦ੍ਰਿਸ਼ ਦੇਖੇ ਨੇ ਜਾਂ ਆਪਣੇ ਪਿੰਡੇ ਤੇ ਹੰਢਾਏ ਨੇ, ਉਹ ਇਹ ਚੀਜ਼ ਨੂੰ ਸੁਣ ਕੇ ਵੀ ਤੇ ਦੇਖ ਕੇ ਵੀ ਡਰ ਜਾਂਦੇ ਨੇ। ਪਰ ਉੱਥੇ ਹੀ ਜਦੋਂ ਇਹ ਹਮਲਾ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਜਿੰਨੀਆਂ ਡੈੱਡ ਬੋਡੀਆਂ ਅੰਦਰ ਸਨ ਜਾਂ ਲਾਸ਼ਾਂ ਸਨ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਹਰਿਮੰਦਰ ਸਾਹਿਬ ਦੇ ਅੰਦਰ ਸਫਾਈ ਕੀਤੀ ਜਾਵੇ, ਪਰ ਕੋਈ ਵੀ ਅੱਗੇ ਨਹੀਂ ਵਧਿਆ। ਸਰਕਾਰ ਦੇ ਵੱਲੋਂ ਜਦੋਂ ਹੁਕਮ ਜਾਰੀ ਕੀਤੇ ਗਏ, ਨਗਰ ਨਿਗਮ ਦੀਆਂ ਟੀਮਾਂ ਪਹੁੰਚੀਆਂ, ਜਿਹਦੇ ਵਿੱਚ ਅਹਿਮ ਰੋਲ ਅਦਾ ਕੀਤਾ ਸੀ ਕੇਵਲ ਕੁਮਾਰ ਨੇ, ਕਿਉਂਕਿ ਸੁਪਰਵਾਈਜ਼ਰ ਸੀ ਉਸ ਟਾਈਮ ਦੇ, ਤੇ Living India team ground zero ਦੇ ਉੱਪਰ ਉਹਨਾਂ ਦੇ ਦਫ਼ਤਰ ਪਹੁੰਚੀ ਹੋਈ ਆ। ਨਗਰ ਨਿਗਮ ਦੀਆਂ ਕੁਝ ਤਸਵੀਰਾਂ ਕੈਮਰਾ ਪਰਸਨ ਕਹੂੰਗਾ ਦਿਖਾਈਆਂ ਜਾਣ, ਕਿਉਂਕਿ ਉਦੋਂ ਆਪਣੇ ਹੀ ਆਪਣਿਆਂ ਤੋਂ ਮੁੱਖ ਮੋੜ ਗਏ ਸਨ, ਕਿਉਂਕਿ ਚਾਰੇ ਪਾਸੇ ਸਮੈਲ ਹੀ ਸਮੈਲ ਸੀ, ਦਰਬਾਰ ਸਾਹਿਬ ਦੇ ਅੰਦਰ ਖੂਨ ਹੀ ਖੂਨ ਸੀ, ਗਰਮੀ ਕਰਕੇ ਲਾਸ਼ਾਂ ਤੋਂ ਬੋ ਬਹੁਤ ਜ਼ਿਆਦਾ ਆ ਰਹੀ ਸੀ ਤੇ ਉਸ ਤੋਂ ਬਾਅਦ ਉੱਤੋਂ ਬਰਸਾਤ ਵੀ ਪੈ ਰਹੀ ਸੀ। ਪਰ ਕਹਿ ਸਕਦੇ ਹਾਂ ਕਿ ਉੱਥੇ ਜਿੱਥੇ ਸਾਰਿਆਂ ਨੇ ਹੱਥ ਖੜੇ ਕਰਤੇ ਸਨ, ਪਰ ਨਗਰ ਨਿਗਮ ਨੇ ਮੋਰਚਾ ਸਾਂਭਿਆ। ਫਿਰ ਉਸ ਤੋਂ ਬਾਅਦ ਇਸ ਦੀ ਗਵਾਹੀ ਕਰ ਰਹੇ ਸਨ ਸੁਪਰਵਾਈਜ਼ਰ ਕੇਵਲ ਕੁਮਾਰ ਜੀ ਸਾਡੇ ਨਾਲ ਨੇ। ਕੇਵਲ ਕੁਮਾਰ ਜੀ, ਜਦੋਂ ਚੁਰਾਸੀ ਆਉਂਦੀ ਆ, ਲੱਗਦਾ ਦੌਰ ਬਹੁਤ ਜ਼ਿਆਦਾ ਉਦੋਂ ਕਹਿ ਸਕਦੇ ਹਾਂ ਕਿ ਕਾਲਾ ਸੀ, ਤੇ ਤੁਸੀਂ ਜੋ ਕੀ ਦ੍ਰਿਸ਼ ਦੇਖਿਆ ਉਸ ਟਾਈਮ, ਕਿੰਨੀ ਉਮਰ ਸੀ ਤੁਹਾਡੀ?
ਮੇਰੀ ਉਸ ਵੇਲੇ ਉਮਰ ਹੈਗੀ ਸੀ ਸਿਰਫ ਬੱਤੀ ਤੇਤੀ ਸਾਲ ਦੀ।
ਜੀ।
ਉਸ ਵੇਲੇ ਜਿਸ ਵੇਲੇ ਇਹ ਚੁਰਾਸੀ ਦੇ ਦੰਗੇ ਹੋਏ ਨੇ।
ਜੀ, ਕੀ ਘਟਨਾ ਵਾਪਰੀ, ਕੀ ਤੁਸੀਂ ਦ੍ਰਿਸ਼ ਦੇਖਿਆ ਉਸ ਟਾਈਮ?
ਅਸੀਂ ਤੇ ਉਸ ਵੇਲੇ ਲਾਸ਼ਾਂ ਹੀ ਵੇਖੀਆਂ ਨੇ।
ਹੂੰ।
ਲਾਸ਼ਾਂ ਬਿਲਕੁਲ ਸਾਰੀਆਂ ਲਾਸ਼ਾਂ ਪਈਆਂ ਦੀਆਂ ਸੀ। ਕਿਸੇ ਬਾਜ਼ਾਰ 'ਚ ਚਾਰ ਪਈਆਂ ਦੀਆਂ, ਕਿਸੇ 'ਚ ਸੱਤ ਪਈਆਂ ਦੀਆਂ, ਕਿਸੇ 'ਚ ਅੱਠ ਪਈਆਂ ਦੀਆਂ ਸੀ।
ਹੂੰ।
ਇਸੇ ਤਰ੍ਹਾਂ ਕਿਸੇ 'ਚ ਦੋ ਸੀ, ਕਿਸੇ 'ਚ ਇੱਕ ਸੀ।
ਹੂੰ। ਕੀ ਸਰਕਾਰ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ ਤੁਹਾਨੂੰ?
ਸਰਕਾਰ ਵੱਲੋਂ ਸਵੇਰੇ ਤੜਕੇ ਮੈਨੂੰ ਪੰਜ ਵਜੇ ਉਠਾਇਆ ਗਿਆ ਵੀ ਤੂੰ ਉੱਠ ਬਈ, ਡਿਊਟੀ ਉੱਥੇ ਤੇਰੀ ਲੱਗ ਗਈ ਹੈ।
ਹੂੰ। ਅੱਛਾ, ਤੁਸੀਂ ਸੁਪਰਵਾਈਜ਼ਰ ਸੀ ਉਸ ਟਾਈਮ?
ਹਾਂਜੀ, ਤੇ ਚਲੇ ਜਾ।
ਹੂੰ।
ਤੇ ਨਾਲ ਮਿਲਟਰੀ ਹੈਗੀ ਸੀ ਦੋ ਗੱਡੀਆਂ ਉਹਨਾਂ ਦੀਆਂ, ਨਾਲ ਸੀ ਸਾਡੇ ਡਾਕਟਰ ਭਾਟੀਆ ਸਾਹਿਬ ਸੀ ਹੁੰਦੇ ਉਦੋਂ ਉਸ ਵੇਲੇ, ਉਹਨਾਂ ਨੇ ਮੈਨੂੰ ਜਗਾਇਆ ਸੀ ਵੀ ਉੱਠ ਖਲੋ, ਡਿਊਟੀ ਅੰਦਰ ਲੱਗ ਗਈ।
ਹੂੰ।
ਮੈਂ ਕਿਹਾ ਠੀਕ ਹੈ ਸਰ।
ਪਰ ਲੱਗਦਾ ਕਿ ਉਸ ਟਾਈਮ ਡਰ ਨਹੀਂ ਲੱਗਾ, ਕਿਉਂਕਿ ਪਰਿਵਾਰ ਸੀ ਤੁਹਾਡਾ ਪਿੱਛੇ, ਕਿ ਤੁਹਾਨੂੰ ਜਦੋਂ ਚਾਰ ਵਜੇ ਕਾਲ ਆਉਂਦੀ ਹੈ ਤੁਸੀਂ ਪੰਜ ਵਜੇ ਦਾ ਤਿਆਰ ਹੋ?
ਰੋਟੀ ਹੈ ਨਾ, ਰੋਟੀ ਰੋਟੀ ਬੜਾ ਕੁਛ ਕਰਾਉਂਦੀ ਹੈ। ਉਹ ਵੀ ਮਾਈ ਦੇ ਪੁੱਤ ਹੈਗੇ ਸੀ ਜਿਹੜੇ ਉੱਥੇ ਦਰਬਾਰ ਸਾਹਿਬ ਹੈਗੇ ਸਨ ਤੇ ਜਿਨ੍ਹਾਂ ਨੂੰ ਕਈਆਂ ਨੂੰ ਗੋਲੀਆਂ ਵੱਜ ਗਈਆਂ ਨੱਤਿਆਂ ਨੂੰ, ਕਈਆਂ ਨੂੰ ਦੂਸਰਿਆਂ ਨੂੰ ਵੱਜ ਗਈਆਂ, ਕੋਈ ਪਤਾ ਥੋੜ੍ਹੀ ਲੱਗਦਾ ਮੌਤ ਕਦੋਂ ਆ ਜਾਣੀ।
ਜਦੋਂ ਤੁਸੀਂ ਪੰਜ ਵਜੇ ਤੁਹਾਨੂੰ ਕਾਲ ਆਉਂਦੀ ਹੈ, ਤੁਸੀਂ ਹਰਿਮੰਦਰ ਸਾਹਿਬ?
ਨਾ ਨਾ, ਕਾਲ ਨਹੀਂ ਆਈ ਮੈਨੂੰ, ਖੁਦ ਉਹਨਾਂ ਨੇ ਆਣ ਕੇ ਘਰ ਮੈਨੂੰ ਜਗਾਇਆ।
ਅੱਛਾ, ਘਰੇ ਆ ਗਏ ਸੀ ਤੁਹਾਡੇ?
ਆਹ, ਘਰੇ ਹੀ ਆ ਗਏ ਸੀ।
ਹੂੰ
ਮੈਂ ਬਾਹਰ ਆਣ ਬਾਹਰ ਸੁੱਤਾ ਦਾ ਸੀਗਾ, ਉਹਨਾਂ ਨੇ ਮੈਨੂੰ ਉਠਾਇਆ ਤੇ ਉਹ ਕਹਿੰਦੇ ਵੀ ਤੇਰੀ ਡਿਊਟੀ ਲੱਗੀ ਦੀ। ਮੈਂ ਕਿਹਾ ਠੀਕ ਆ, ਮੈਂ ਜਾਵਾਂਗਾ।
ਹੂੰ
ਉਹਨਾਂ ਨੇ ਫਿਰ ਮੈਨੂੰ ਸਾਈਡ ਤੇ ਕਿਹਾ ਵੀ ਕਈ ਬੰਦੇ ਤੇ ਵੇਖ ਕੇ ਭੱਜ ਗਏ ਨੇ।
ਹੂੰ
ਮੈਂ ਫਿਰ ਮੈਂ ਕਿਹਾ ਹੋ ਸਕਦਾ ਜੀ ਡਰਪੋਕ ਬੰਦੇ ਵੀ ਤੇ ਵਿੱਚ ਹੀ ਹੁੰਦੇ ਆ, ਤੇ ਮੈਂ ਚੱਲਾਂਗਾ।
ਹੂੰ
ਮੈਨੂੰ ਉਹਨਾਂ ਨੇ ਕਿਹਾ ਵੀ ਆਏਗਾ ਕਿਸ ਤਰ੍ਹਾਂ, ਕਰਫਿਊ ਲੱਗਾ ਆ। ਮੈਂ ਕਿਹਾ ਵੀ ਮੈਂ ਜਿਸ ਤਰ੍ਹਾਂ ਮਰਜ਼ੀ ਆਵਾਂ, ਤੁਹਾਨੂੰ ਮੈਂ ਡਿਊਟੀ ਤੇ ਹਾਜ਼ਰ ਹੋ ਜਾਵਾਂਗਾ। ਮੈਂ ਨਹਾਉਣ ਦੀ ਗੱਲ ਆ, ਨਹਾ ਕੇ ਤੇ ਮੈਂ ਤੁਹਾਡੇ ਕੋਲ ਆ ਜਾਵਾਂਗਾ। ਮੈਂ ਸਾਢੇ ਛੇ ਵਜੇ ਨਾਲ ਵਰਕਸ਼ਾਪ ਪਹੁੰਚ ਗਿਆ ਹਾਥੀ ਗੇਟ। ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਕਾਰਡ ਬਣਾ ਕੇ ਦਿੱਤਾ,
ਅੱਛਾ,
ਕਰਫਿਊ ਪਾਸ ਮਿਲਟਰੀ ਵਾਲਿਆਂ ਦਾ ਉਹਦਾ ਆਪ।
ਜੇ ਖਿਲਾਰ ਕੇ ਤੁਸੀਂ ਕਾਰਡ ਦਿਖਾ ਸਕਦੇ ਹੋ।
ਹਾਂ, ਵੈਸੇ ਮਹਾਰਾਜ ਦੀ ਬੜੀ ਕਿਰਪਾ ਰਹੀ ਆ, ਮੈਨੂੰ ਕਦੀ ਕਿਸੇ ਨੇ ਪੁੱਛਿਆ ਨਹੀਂ ਸੀ ਕਰਫਿਊ ਦੇ ਵਿੱਚ ਵੀ। ਮੈਂ ਕਹਿੰਦਾ ਮੁਲਾਜ਼ਮ ਤੇ ਫਿਰ ਨਿਕਲ ਜਾਣਾ ਸੀ। ਤੇ ਉਹ ਮੈਨੂੰ ਉਹਨਾਂ ਨੇ ਪਾਸ ਬਣਾ ਕੇ ਦਿੱਤਾ ਮਿਲਟਰੀ ਵਾਲਿਆਂ ਨੇ, ਵੀ ਤੂੰ ਜਿੱਥੇ ਮਰਜ਼ੀ ਤੁਰੇ ਫਿਰ। ਤੇ ਉਹ ਇੱਕ ਪਾਸ ਮੈਨੂੰ ਦਿੱਤਾ ਸੀ ਸਾਡੇ ਹੈਲਥ ਅਫਸਰ ਨੇ ਬਣਾ ਕੇ, ਉਹ ਮੈਨੂੰ ਦਿੱਤਾ ਸੀ ਉਹਨਾਂ ਨੇ। ਦੋ ਸੀ ਮੇਰੇ ਕੋਲ ਪਾਸ, ਜਿੱਥੇ ਲੋੜ ਪੈਂਦੀ ਸੀ ਮੈਂ ਦਿਖਾ ਦਿੰਦਾ ਸੀ।
ਕੁਮਾਰ ਜੀ, ਜਦੋਂ ਤੁਸੀਂ ਹਰਿਮੰਦਰ ਸਾਹਿਬ ਪਹੁੰਚਦੇ ਹੋ, ਉਹ ਬੰਜਰ ਕਿੱਦਾਂ ਦਾ ਸੀ, ਕਿੱਦਾਂ ਦੀ ਤਸਵੀਰ ਸੀ ਉਸ ਟਾਈਮ?
ਮੈਂ ਤੇ ਦੇਖੋ ਜੀ, ਚਾਰ ਪੰਜ ਟਰਾਲੀਆਂ ਸੀ ਮੇਰੇ ਕੋਲ ਤੇ ਮੈਂ ਲੈ ਕੇ ਗਿਆ ਸੀਗਾ, ਤੇ ਚਾਰ ਪੰਜ ਟਰਾਲੀਆਂ ਤੋਂ ਮੁੜ ਕੇ ਉਹਦੇ ਵਿੱਚ ਹੀ ਲਾਸ਼ਾਂ ਪਾਉਂਦੇ ਰਹੇ। ਹਾਲਤ ਇਹ ਸੀ ਵੀ ਜਿਸ ਤਰ੍ਹਾਂ ਸਮਝ ਲਓ ਵੀ ਨਹੀਂ ਕਹਿਣਾ ਚਾਹੀਦਾ, ਜਿਸ ਤਰ੍ਹਾਂ ਡੰਗਰ ਵੱਛੇ ਮਰੇ ਦੇ ਨੇ, ਆਓ ਇਹ ਉਹ ਉਹ ਹਿਸਾਬ ਲਾਸ਼ਾਂ ਹੀ ਲਾਸ਼ਾਂ ਸੀ। ਬਹੁਤ ਬੁਰਾ ਹਾਲ ਸੀ।
ਗਰਮੀ ਕਿੰਨੀ ਸੀ?
ਗਰਮੀ ਤੇ ਤੁਸੀਂ ਵੇਖ ਲਓ, ਸਾਉਣ ਆਪਣਾ ਛੇਵੇਂ ਮਹੀਨੇ ਜੂਨ ਚ ਕਿੰਨੀ ਗਰਮੀ ਹੁੰਦੀ ਹੈ। ਉਤੋਂ ਮਾੜਾ ਮਾੜਾ ਕਿਤੇ ਮੀਂਹ ਪੈ ਗਿਆ ਤੇ ਉਹ ਭੜਾਸ ਮਾਰ ਕੇ ਨਾਲ ਲਾਸ਼ਾਂ ਬਹੁਤ ਮੁਸ਼ਕਲ ਚੁੱਕੀਆਂ ਜਾਂਦੀਆਂ ਸੀ। ਜਿਹਨੂੰ ਚੁੱਕਦੇ ਸੀ ਸਾਡੇ ਸਵੀਪਰ, ਤੇ ਉਹ ਲਾਸ਼ ਦੇ ਹੱਥ ਨਾਲ ਮਤਲਬ ਕਿ ਚਮੜੀ ਉਤਰਦੀ ਜਾਂਦੀ ਸੀ। ਜੇ ਸਿਰ ਤੋਂ ਹੱਥ ਪਾਉਂਦੇ ਸੀ ਤੇ ਇਸ ਤਰ੍ਹਾਂ ਮਤਲਬ ਕਿ ਵਾਲ ਜਿਸ ਤਰ੍ਹਾਂ ਆਹ
ਉਹ ਨਤੀ ਗਰਮੀ ਜ਼ਿਆਦਾ ਪੈਣ ਦੇ ਨਾਲ ਜਿਹੜਾ ਪੱਥਰ ਦੇ ਨਾਲ ਜਿਹੜੀ ਲਾਸ਼ਾਂ ਸੀ ਉਹ ਚਿੰਬੜ ਗਏ ਸੀ, ਖਿੱਚ ਖਿੱਚ ਕੇ ਲਾਹੁਣੀਆਂ ਪਈਆਂ।
ਗਰਮੀ ਜ਼ਿਆਦਾ। ਬਿਲਕੁਲ ਠੀਕ ਸੀ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਤੁਸੀਂ ਦੱਸਦੇ ਪਏ ਨਾ, ਬਿਲਕੁਲ ਇਸ ਤਰ੍ਹਾਂ ਹੀ ਸੀ। ਹਾਂ, ਕੁਝ ਤੇ ਲਾਸ਼ਾਂ ਹੀ ਸਟ੍ਰੈਚਰ ਤੇ ਪਾ ਕੇ ਖੜੀਆਂ ਨੇ, ਮਤਲਬ ਕਿ ਜੋੜ ਜਿਹੜੇ ਕਿ ਨਹੀਂ ਉਹ ਫੁੱਲ ਕੇ ਨਾ ਇਸ ਤਰ੍ਹਾਂ ਅੰਗ ਅੰਗ ਜਦੋਂ ਚੁੱਕਦੇ ਸੀ ਉਦੋਂ ਹੋ ਜਾਂਦੇ ਸੀ
ਹੂੰ
ਤੇ ਫਿਰ ਉਹਨੂੰ ਸਟ੍ਰੈਚਰ ਤੇ ਪਾ ਕੇ ਲੈ
ਤੇ ਤੁਸੀਂ ਖੜ ਕਿੱਥੇ ਰਹੇ ਸੀ?
ਮੈਡੀਕਲ ਕਾਲਜ ਮਜੀਠਾ ਰੋਡ ਤੇ ਆ, ਜਿੱਥੇ ਪੋਸਟਮਾਰਟਮ ਹੁੰਦਾ ਸੀ।
ਸਮਝੀ ਰੋਡ ਦੇ ਪਰ ਇਹ ਤੁਸੀਂ ਕਹਿ ਰਹੇ ਸੀ ਪੋਸਟਮਾਰਟਮ, ਉਹ ਲਾਸ਼ਾਂ ਹੈਗੀਆਂ ਸੀ ਉਸ ਟਾਈਮ ਪੋਸਟਮਾਰਟਮ ਵਾਸਤੇ, ਕਿਉਂਕਿ ਗਲ ਗਈਆਂ ਸੀ ਸਰ?
ਖਲੋਤਾ ਨਹੀਂ ਜਾਂਦਾ ਸੀ ਲਾਗੇ, ਦੂਰ ਦੂਰ ਤੱਕ ਨਹੀਂ ਖਲੋਤਾ ਜਾਂਦਾ।
ਹੂੰ ਹੂੰ
ਤੇ ਉਹ ਸਾਨੂੰ ਫਿਰ ਉਹਨਾਂ ਨੇ ਕੱਪੜਾ ਦਿੱਤਾ ਦੋ ਦੋ ਮੀਟਰ,
ਹੂੰ ਹੂੰ
ਜਿਹੜੇ ਲਾਸ਼ਾਂ ਚੁੱਕਣ ਵਾਲੇ ਸੀ ਨਾ ਤੇ ਜਿਹੜੇ ਚੁਕਾਉਣ ਵਾਲੇ ਸੀ, ਉਹਨਾਂ ਨੂੰ ਦੋ ਦੋ ਮੀਟਰ ਕੱਪੜਾ ਸਵੇਰ ਨੂੰ ਫਰੈਸ਼ ਕੱਪੜਾ ਮਿਲਦਾ ਸੀਗਾ।
ਹੂੰ ਹੂੰ
ਨਾਲ ਟਰਾਲੀਆਂ ਮਿਲ ਜਾਂਦੀਆਂ ਸੀ, ਧੋ ਧੋ ਕੇ ਤੇ ਉੱਥੇ ਟਰਾਲੀਆਂ ਵਿੱਚ ਲਾਸ਼ਾਂ ਪਾਉਂਦੇ ਸੀ।
ਕਹਿੰਦੇ ਕਿ ਸਮੈਲ ਹੀ ਨਹੀਂ, ਕਈ ਤੁਹਾਡੇ ਮੁਲਾਜ਼ਮ ਬਿਮਾਰ ਹੋ ਗਏ, ਕਿ ਕਈ ਤੇ ਛੱਡ ਹੀ ਗਏ ਸੀ ਕਿ ਅਸੀਂ ਨਹੀਂ ਇਹ ਕੰਮ ਕਰ ਸਕਦੇ।
ਭੱਜ ਗਏ ਸੀ ਲੋਕੀ, ਸਵੇਰੇ ਤੜਕੇ ਭੱਜ ਗਏ ਸੀਗੇ ਲੋਕੀ।
ਹੂੰ ਹੂੰ
ਹੁਣ ਕਿਹਨੂੰ ਕਿਹਨੂੰ ਉੱਥੇ ਫੜ ਸਕਦੇ ਆ
ਹੂੰ
ਵੀ ਇਹਨੂੰ ਫੜ ਲਿਆ, ਇਹਨੂੰ ਫੜ ਲਿਆ, ਇਹਨੂੰ ਫੜ ਲਿਆ।
ਹੂੰ
ਤੇ ਕਈ ਵਿੱਚ ਕਰਫਿਊ ਦੇ ਵਿੱਚ ਫੜੇ ਦੇ ਸੀ, ਉਹ ਵੀ ਵਿੱਚ ਹੀ ਲਾਸ਼ਾਂ ਚੁਕਾਉਣੀਆਂ ਸੀ ਵੀ ਜਿਹੜਾ ਉੱਥੇ ਮਤਲਬ ਕਿ ਸ਼ਹਿਰ ਦੇ ਵਿੱਚ ਬਿਮਾਰੀ ਨਾ ਕੋਈ ਫੈਲ ਜਾਏ, ਇਹਨੂੰ ਜਿੰਨੀ ਜਲਦੀ ਹੋ ਸਕੇ ਉਹ ਚੁਕਾਈ।
ਹੂੰ ਹੂੰ ਉਹ ਕਹਿੰਦੇ ਕਿ ਚਲੋ ਸਮੈਲ ਤਾਂ ਜਿਹੜੀ ਆਉਂਦੀ ਪਈ ਸੀ, ਬਰਸਾਤ ਵੀ ਉੱਤੋਂ ਹੋ ਗਈ ਸੀ, ਪਰ ਦੂਜੇ ਪਾਸੇ ਤੁਹਾਡੇ ਤੋਂ ਇੰਨੀ ਬੜੀ ਬੋ ਆਉਣ ਲੱਗ ਗਈ।
ਬਿਲਕੁਲ ਬਿਲਕੁਲ, ਸਾਡੇ ਕੋਲ ਆਪਣੇ ਆਪ ਕੋ ਬੜੀ ਬੋ ਆਉਂਦੀ ਸੀ। ਘਰ ਦੇ ਕਹਿੰਦੇ ਸੀ ਵੀ ਤੁਹਾਡੇ ਕੋਲ ਬੋ ਆਉਂਦੀ ਤੇ ਤੁਸੀਂ ਲਾਸ਼ਾਂ ਚੁੱਕਦੇ ਪਏ ਜੇ। ਮੈਂ ਕਿਹਾ ਮੈਂ ਚੁਕਾਉਂਦਾ ਪਿਆ ਸਾਂ, ਇਹ ਜਿਹੜੇ ਪੈਰ ਜਿੱਥੇ ਜਿੱਥੇ ਗਏ ਆ ਨਾ, ਇਹ ਬੋ ਉਹਦੇ ਥਰੂ ਆਉਂਦੀ। ਤੇ ਕਿੰਨੇ ਦਿਨ ਤੇ ਰੋਟੀ ਨਹੀਂ ਖਾਧੀ।
ਜਦੋਂ ਅੱਖਾਂ ਬੰਦ ਕਰਦੇ ਸੀ, ਉਹ ਤਸਵੀਰ ਸਾਹਮਣੇ ਆਉਂਦੀ ਸੀ?
ਤਸਵੀਰ ਕਿੱਥੇ, ਰਾਤ ਨੂੰ ਚਾਰ ਚਾਰ ਪੰਜ ਪੰਜ ਘੰਟੇ ਨੀਂਦ ਨਹੀਂ ਸੀ ਆਉਂਦੀ ਹੁੰਦੀ। ਬਥੇਰਾ ਸੌਣਾ ਐਉਂ ਕਰਕੇ, ਐਂ ਨੂੰ ਐਂ ਨੂੰ ਐਂ ਨੂੰ, ਜਿੰਨਾ ਚਿਰ ਸ਼ਰਾਬ ਨਾ ਪੀਣੀ ਓਨਾ ਚਿਰ
ਮੈਨੂੰ ਇਹ ਵੀ ਚੀਜ਼ ਇਹ ਪਤਾ ਲੱਗੀ ਆ ਕਿ ਜਦੋਂ ਲਾਸ਼ਾਂ ਚੁੱਕੀਆਂ ਗਈਆਂ, ਕਈਆਂ ਤੁਹਾਡੇ ਮੁਲਾਜ਼ਮਾਂ ਨੂੰ ਸ਼ਰਾਬ ਪਿਉਣੀ ਪਈ, ਕਿਉਂਕਿ ਉਹ ਲਾਗੇ ਨਹੀਂ ਜਾਂਦੇ ਸੀ।
ਨਾ।
ਹੂੰ
ਜਦੋਂ ਸ਼ਾਮ ਨੂੰ ਅਸੀਂ ਫਾਰਗ ਫਾਰਗ ਹੋ ਜਾਂਦੇ ਸਨ ਡਿਊਟੀ ਤੋਂ ਫਾਰਗ, ਉੱਥੋਂ ਸ਼ਰਾਬ ਪੀਣੀ ਪੈਂਦੀ ਸੀ।
ਡਿਊਟੀ ਤੋਂ ਫਾਰਗ ਹੋ ਜਾਂਦੇ,
ਮਸਾਣਾ ਮਜਬੂਰੀ ਸੀ ਵੀ ਖਾ ਲਓ ਯਾਰ, ਕਰ ਲਓ, ਇਹ ਸ਼ਰਾਬ ਪਈਦੀ ਜੇ।
ਮਜਬੂਰੀ ਬਣਦੀ ਸੀ। ਹੂੰ
ਤੇ ਨਾਲ ਚਿੱਟਾ ਕੁੱਕੜ ਰੱਖਿਆ ਦਾ ਹੁੰਦਾ ਸੀ, ਲੂਣ ਇੰਨਾ ਕੁ ਕਟੋਰੀ ਚ ਪਾ ਕੇ ਉਹ ਪੀ ਕੇ ਫਟਾਫਟ ਆਉਂ, ਇਹ ਹਾਲ ਸੀ।
ਹੂੰ ਕਿੰਨੀਆਂ ਭਰ ਕੇ ਖੜੀਆਂ ਸੀ ਦਰਬਾਰ?
ਅਣਗਿਣਤੀ ਸੀ ਸਾਰੀਆਂ, ਅੱਠ ਸੱਤ ਤੇ ਲਾਸ਼ਾਂ ਪੈਂਦੀ, ਦਸ ਅੱਠ, ਕਿਸੇ ਚ ਹੌਲੀ ਆ, ਕੋਈ ਭਾਰੀ ਆ, ਕੋਈ ਟਰਾਲੀ ਕਈ ਜਿਹੜੀ ਚੰਗੀ ਆ ਉਹਦੇ ਚ ਦਸ ਪੈ ਜਾਂਦੀਆਂ ਸੀ।
ਹੂੰ ਹੂੰ ਤੁਹਾਡੇ ਹਿਸਾਬ ਦੇ ਨਾਲ ਕਿੰਨੇ ਡੈੱਡ ਬੋਡੀਆਂ ਤੁਸੀਂ ਚੁੱਕੀਆਂ ਹੋਣਗੀਆਂ ਇੱਧਰ ਹਰਿਮੰਦਰ ਸਾਹਿਬ?
ਨਹੀਂ, ਟੋਟਲੀ ਮੈਂ ਨਹੀਂ, ਹੋਰ ਵੀ ਕਈਆਂ ਦੀ ਡਿਊਟੀਆਂ ਲੱਗੀਆਂ ਦੀਆਂ ਸੀ।
ਪਰ ਤੁਸੀਂ ਅੰਦਰ ਸੀ ਉਸ ਟਾਈਮ, ਜੋ ਦ੍ਰਿਸ਼ ਤੁਸੀਂ ਦੇਖਿਆ ਆਪਣੇ।
ਮੈਂ ਹਾਂ, ਹਾਂਜੀ ਹਾਂਜੀ, ਉਸ ਵੇਲੇ ਮੈਂ ਅੰਦਰ ਸੀਗਾ।
ਬੱਚਿਆਂ ਦੀ ਵੀ ਕਹਿੰਦੇ ਛੋਟੇ ਛੋਟੇ ਬੱਚੇ ਸੀ।
ਬੱਚੇ ਸੀ, ਔਰਤਾਂ ਸਨ, ਬੱਚੇ ਵੀ ਔਰਤਾਂ ਵੀ।
ਹੂੰ ਹੂੰ
ਛੋਟੇ ਛੋਟੇ ਬੱਚੇ ਘੱਟ ਹੀ ਸੀ, ਜਿੰਨੇ ਮਤਲਬ ਕਿ ਲੇਡੀਜ਼ ਵੀ ਸੀ ਤੇ ਸਰਦਾਰ ਜਵਾਨ ਮੁੰਡੇ ਜਿਹੜੇ ਵੀ ਹੈਗੇ ਸੀ ਉਹ ਅੰਦਰ।
ਹੂੰ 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 ਗੋਲੀਆਂ ਦੇ ਖੋਲ ਵੀ ਲੱਗੇ ਪਏ ਸਨ ਉਹਨਾਂ ਦੇ?
ਗੋਲੀਆਂ ਗੋਲੀਆਂ ਤਾਂ ਐਉਂ ਛੂੰ ਕਰਕੇ ਨਿਕਲਦੀਆਂ ਸੀ ਲਾਗੋ ਲਾਗੋ, ਪਤਾ ਨਹੀਂ ਸੀ ਲੱਗਦਾ ਵੀ ਵੱਜ ਵੀ ਜਾਣੀ ਆ ਕਿ ਨਹੀਂ ਵੱਜਣੀ।
ਕਿੰਨੇ ਦਿਨ ਤੁਸੀਂ ਦਰਬਾਰ ਸਾਹਿਬ ਗਏ ਡੈੱਡ ਬੋਡੀ ਚੁੱਕਣ ਵਾਸਤੇ?
ਮੈਂ ਗਿਆ ਵਾਂ, ਮੇਰਾ ਇਲਾਕਾ ਉਹੀ ਸੀ। ਪਹਿਲੇ ਇੱਕ ਜੂਨ ਤੋਂ ਹੀ ਮੈਂ ਉੱਥੇ ਸੀ। ਸਵੇਰੇ ਉਹਨਾਂ ਨੇ ਸਾਢੇ ਨੌ, ਨੌ, ਸਾਢੇ ਨੌ ਵਜੇ ਨਾਲ, ਦਸ ਕੁ ਵਜੇ ਨਾਲ ਉਹਨਾਂ ਨੇ ਕਿਹਾ ਵੀ ਜਾਓ ਭੱਜੋ ਸਾਰੇ। ਅਸੀਂ ਕਿਹਾ ਜੀ ਅਸੀਂ ਮੁਲਾਜ਼ਮ ਹਾਂ ਬੀ ਐਸ ਐਫ ਵਾਲਿਆਂ ਨੂੰ। ਮੈਂ ਕਿਹਾ ਵੀ ਅਸੀਂ ਤਾਂ ਮੁਲਾਜ਼ਮ ਹਾਂ। ਉਹ ਕਹਿੰਦੇ ਜਾਓ ਯਾਰ ਜਾਓ, ਫਿਰ ਦੇਖेंगे, ਅਗਲੇ ਹੁਕਮਾਂ ਤੱਕ ਇੱਧਰ ਨਹੀਂ ਆਉਣਾ। ਫਿਰ ਅਸੀਂ ਵਾਪਸ ਬੁਲਾ ਲਏ ਸੀ ਬੰਦੇ ਪਹਿਲੀ ਜੂਨ ਨੂੰ। ਹਾਂ, ਤੇ ਉਹ ਦਸ ਵਜੇ ਨਾਲ ਗੋਲੀ ਚੱਲਣ ਲੱਗ ਪਈ।
ਗੋਲੀ ਚੱਲੀ।
ਹਾਂ, ਭੱਜ ਦੌੜ ਪੈ ਗਈ ਸਾਰੇ ਸ਼ਹਿਰ ਦੇ ਵਿੱਚ।
ਡਰ ਤਾਂ ਲੱਗਦਾ ਸੀ ਕਿਉਂਕਿ ਤੁਹਾਡੇ ਵੀ ਜਾਨ ਸੀ, ਪਰ ਤੁਸੀਂ ਸਰਕਾਰ ਦੇ ਨੁਮਾਇੰਦੇ ਸੀ, ਕਹਿ ਸਕਦੇ ਸਰਕਾਰ 'ਚ ਕੰਮ ਕਰਦੇ ਪਏ ਸਨ।
ਡਰ ਉੱਥੇ, ਹਾਂਜੀ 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 ਹਾਂਜੀ, ਬਿਲਕੁਲ ਡਰ ਤੇ ਹੁੰਦਾ ਹੀ ਆ, ਲੇਕਿਨ ਰੋ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਰੋਟੀ ਰੋਜੀ ਵਾਸਤੇ ਨਾ ਵੀ ਆਰਡਰ ਮੰਨਣੇ ਪੈਂਦੇ। ਜੇ ਨੌਕਰੀ ਕਰਨੀ ਆ ਤੇ ਉਹ ਆਰਡਰ ਮੰਨਣੇ ਪੈਣੇ ਸੀ।
ਲੱਗਦਾ ਕਿ ਪਿੱਛੇ ਘਰ ਦੇ ਉਡੀਕਦੇ ਹੋਣਗੇ ਕਿ ਯਾਰ ਫਾਦਰ ਸਾਹਿਬ ਤੇ ਸਾਡੇ ਗਏ ਕੰਮ ਤੇ, ਕਿਉਂਕਿ ਮਾਹੌਲ ਹੀ ਉਧਰ ਕਹਿੰਦੇ ਕਿ ਗੋਲੀ ਪਤਾ ਨਹੀਂ ਲੱਗਦੀ ਕਿ ਕਿਹਨੂੰ ਵੱਜ ਗਈ ਹੈ, ਕਿਹਨੂੰ ਗੋਲੀ ਛੂ ਗਈ।
ਤੇ ਹਾਂਜੀ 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 ਹਾਂ, ਥੱਲਿਓਂ ਪੈਰ ਸੜਦੇ ਸੀ, ਉੱਤੋਂ ਧੁੱਪ ਪੈਂਦੀ ਸੀ, ਉੱਤੋਂ ਲਾਸ਼ਾਂ ਚੁਕਾਉਣ ਨੂੰ ਕਦੀ ਐਂ ਨੂੰ ਚਲੇ ਜਾਓ, ਕਦੀ ਐਂ ਨੂੰ ਚਲੇ ਜਾਓ, ਕਦੀ ਐਂ ਨੂੰ ਚਲੇ ਜਾਓ। ਇੱਧਰ ਵੀ ਯਾਰ ਤਿੰਨ ਪਈਆਂ ਦੀਆਂ, ਉਹ ਵੀ ਚੁੱਕ ਕੇ ਲਿਆਓ।
ਮੁਲਾਜ਼ਮ ਤੁਹਾਡੇ ਕਿੰਨੇ ਬਿਮਾਰ ਹੋਏ ਸੀ ਜਦੋਂ ਲਾਸ਼ਾਂ ਚੁੱਕਦੇ ਪਏ ਸੀ? ਕਹਿੰਦੇ ਕਿ ਬੜੇ ਉਹ ਬਿਮਾਰ ਬਹੁਤ ਜ਼ਿਆਦਾ ਹੋ ਗਏ ਸੀ, ਉਹਨਾਂ ਦੇ ਹਾਲਾਤ ਹੀ।
ਹਾਲਾਤ ਹੀ ਉਹਨਾਂ ਦੇ ਇਹੋ ਜਿਹੇ ਨੇ ਸੀ, ਜਿਹਨੇ ਰੋਟੀ ਨਹੀਂ ਖਾਣੀ, ਜਿਹਨੇ ਕੁਛ ਖਾਣਾ ਨਹੀਂ, ਅੰਦਰੋਂ ਉਲਟੀਆਂ ਆਉਣੀਆਂ, ਤੇ ਉਹਦਾ ਤੁਸੀਂ ਦੇਖੋ ਕੀ ਹਾਲ ਹੁੰਦਾ ਹੈ।
ਤੁਸੀਂ ਕਿੰਨੇ ਦਿਨ ਨਹੀਂ ਰੋਟੀ ਖਾਧੀ?
ਮੈਂ ਰੋਟੀ ਕਿੰਨੇ ਦਿਨ ਨਹੀਂ ਖਾਧੀ, ਰੋਟੀ ਖਾਣ ਨੂੰ ਜੀਅ ਨਹੀਂ ਸੀ ਕਰਦਾ ਹੁੰਦਾ, ਹਾਲਾਤ ਹੀ ਵੇਖ ਕੇ ਨਾ।
ਉਹ ਕਹਿੰਦੇ ਉਹ ਕਹਿੰਦੇ ਕਿ ਜਦੋਂ ਰੋਟੀ ਪਰਿਵਾਰ ਤੁਹਾਡਾ ਦਿੰਦਾ ਸੀ, ਅੱਗੇ ਰੱਖਦਾ ਸੀ ਤੁਹਾਡੇ, ਪਰ ਤੁਸੀਂ ਉਹ ਖਾਧੀ ਨਹੀਂ ਜਾਂਦੀ, ਉਹ ਤਸਵੀਰ ਹੀ ਅੱਗੇ ਇੱਕੋ ਦਮ ਘੁੰਮਦੀ ਰਹੀ।
ਹਾਂ ਹਾਂ ਬਿਲਕੁਲ ਇਸ ਤਰ੍ਹਾਂ ਹੀ ਉਹ ਲੰਮੇ ਪੈਣੇ ਆ ਤੇ ਤਾਂ ਵੀ ਕੋਈ ਐਉਂ ਨਹੀਂ ਵੀ ਆ ਕੋਲ ਖਲੋਤਾ ਆ, ਕੋਈ ਐਉਂ ਸੀ ਵੀ ਮਤਲਬ ਖੌਫ ਹੀ ਸੀ,
ਡਰ ਹੈਗਾ, ਖੌਫ ਸੀ, ਪਰ ਡਰ ਲੱਗਦਾ ਸੀ ਇੱਕ ਵਾਰੀ।
ਡਰ ਲੱਗਦਾ ਸੀ, ਪੂਰੀ ਤਰ੍ਹਾਂ ਡਰ ਲੱਗਦਾ ਸੀ। ਹਾਲਾਂਕਿ ਜਿਹੜਾ ਇਹ ਬੱਤੀ ਤੇਤੀ ਸਾਲ ਦੀ, ਚੌਂਤੀ ਸਾਲ ਦੀ ਉਮਰ 'ਚ ਹੋਵੇ, ਉਹਨੂੰ ਡਰ ਡੁਰਨਾ ਕੀ।
ਪਰ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਲਾਸ਼ਾਂ ਜਗ੍ਹਾ ਜਗ੍ਹਾ ਤੋਂ ਲਾਸ਼ਾਂ ਚੁੱਕ ਰਹੇ ਸੀ, ਉਹ ਮਨ ਦੇ ਵਿੱਚ ਇੱਕ ਖੌਫ ਤੇ ਤਸਵੀਰ ਤੇ ਛਪ ਗਈ ਸੀ।
ਪੂਰੀ ਛਪੀ ਦੀ ਸੀ ਵੀ ਰਾਤ ਨੂੰ ਸੌਣ ਲੱਗਣਾ ਕਜਾ ਮੈਂ ਨੌ ਵਜੇ, ਸਾਢੇ ਅੱਠ ਨੌ ਵਜੇ ਸੌਣ ਵਾਲਾ ਬੰਦਾ ਸਾਂ, ਤੇ ਜਿਹਨੂੰ ਬਾਰਾਂ ਬਾਰਾਂ ਵਜੇ ਤੱਕ, ਇੱਕ ਇੱਕ ਵਜੇ ਤੱਕ ਨੀਂਦ ਨਹੀਂ ਸੀ ਆਉਂਦੀ। ਤੁਸੀਂ ਦੇਖੋ ਵੀ ਕੀ ਹਾਲ ਹੁੰਦਾ ਹੈਗਾ। ਹਜੇ ਤੇ ਜਿਹੜੇ ਉਹ ਹੈਗੇ ਸੀ ਨਾ ਸੇਵਾਦਾਰ, ਜਿਹੜੇ ਆ ਸਮਾਜ ਸੇਵੀ, ਉਹ ਸ਼ਰਬਤ ਸੋਡਾ ਲੈਣਾ ਦੇਣਾ, ਜਿਸ ਤਰ੍ਹਾਂ ਛਬੀਲਾਂ ਲਾਈ ਦੀਆਂ ਨੇ, ਉਹ ਠੇਲੇ 'ਚ ਪਾ ਕੇ ਲੈ ਆਉਂਦੇ ਸੀ ਵੀ ਚਲੋ ਯਾਰ ਇਹਨਾਂ ਦੀ ਸੇਵਾ ਕਰੀਏ, ਕਿਉਂਕਿ ਕਰਫਿਊ ਲੱਗਾ ਹੁੰਦਾ ਸੀ, ਉਹਨਾਂ ਨੂੰ ਛੂਟ ਸੀਗੀ,
ਕਈ ਲੋਕ ਤੇ ਡਰਦੇ ਨਹੀਂ ਬਾਹਰ ਨਿਕਲਦੇ, ਨਾ ਆਰਮੀ ਨਿਕਲ ਦਿੰਦੀ ਸੀ।
ਨਿਕਲ ਨਹੀਂ ਸੀ ਦਿੰਦੀ, ਕਰਫਿਊ ਲੱਗੇ ਹੁੰਦੇ ਸੀ, ਨਹੀਂ ਸੀ ਨਿਕਲ ਦਿੰਦੇ। ਵੈਸੇ ਤੇ ਇਹ ਨਾ ਮਿਲਟਰੀ ਵਾਲਿਆਂ ਨੇ ਵੀ ਕਿਹਾ ਸੀ ਵੀ ਜਿਹੜੇ ਨਿਕਲਣਾ ਚਾਹੁੰਦੇ ਨਿਕਲ ਜਾਓ, ਉਹ ਉਹਨਾਂ ਦੀ ਕਿਸਮਤ ਆ ਵੀ ਕਈ ਕਹਿੰਦੇ ਵੀ ਨਹੀਂ, ਅਸੀਂ ਨਹੀਂ ਨਿਕਲਣਾ। ਡਰ ਸੀ ਉਹਨਾਂ ਨੂੰ ਵੀ ਵੀ ਕਿਤੇ ਬਾਹਰ ਸਾਨੂੰ ਮਾਰ ਨਾ ਦੇਣ, ਇੱਥੇ ਤੇ ਸੇਫ ਹੈਗੇ ਅਸੀਂ।
ਪਰ ਇਹ ਨਹੀਂ ਪਤਾ ਕਿ ਇਹ ਇੱਥੇ ਮੌਤ।
ਉਹ ਇੱਥੇ ਮੌਤ ਲਿਖੀ ਦੀ। ਹਾਂ, ਇਹ ਹਿਸਾਬ ਸੀ।
ਕਈ ਤੇ ਜਿਨ੍ਹਾਂ ਦੇ ਬੱਚੇ ਆਏ ਨਾਲ ਆਏ ਸੀ, ਕਈ ਤੇ ਮਾਪੇ ਮਰ ਗਏ ਸਨ, ਬੱਚੇ ਰੋਂਦੇ ਪਏ ਸਨ।
ਪਰ ਉਹ ਗੱਲ ਪਤਾ ਕੀ ਸੀ, ਇਹ ਜਿਸ ਤਰ੍ਹਾਂ ਹੁਣ ਸੁਖਨਾ ਆਪਣਾ ਇਹ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਹੈਗਾ ਸ਼ਹੀਦੀ ਦਿਵਸ ਸੀ ਨਾ, ਉਹ ਉਦੋਂ ਉਹ ਹੈਗਾ ਸੀ,
ਜੀ ਜੀ ਉਹ ਸੰਗਤ ਕਹਿੰਦੇ ਬਹੁਤ ਜ਼ਿਆਦਾ ਆਈ ਸੀ ਉਸ।
ਸੰਗਤ ਕਾਫੀ ਆਈ ਦੀ ਸੀ।
ਲੱਗਦਾ ਕਿ ਉਸ ਟਾਈਮ ਦੀ ਸਰਕਾਰਾਂ ਨੇ ਫਾਇਦਾ ਚੁੱਕਿਆ, ਕਾਂਗਰਸ ਸਰਕਾਰ ਸੀ, ਜੋ ਹੁਕਮ ਜਾਰੀ ਕੀਤਾ ਗਿਆ ਸੀ ਭਾਰਤੀ ਫੌਜ ਦਾ।
ਦੇਖੋ ਜੀ, ਇਹ ਹਾਈ ਲੈਵਲ ਦੀ ਗੱਲ ਸੀਗੀ, ਇਹ ਇਹ ਕੋਈ ਛੋਟੀ ਜਿਹੀ ਨਹੀਂ ਗੱਲ ਥੋੜ੍ਹੀ ਸੀ।
ਕੇਵਲ ਕੁਮਾਰ ਜੀ, ਸਵਾਲ ਹੁਣ ਇਹ ਆ ਕਿ ਜਦੋਂ ਵੀ ਉੱਨੀ ਸੌ ਚੁਰਾਸੀ ਜਾਂ ਜੂਨ ਦਾ ਮਹੀਨਾ ਚੜ੍ਹਦਾ, ਤੁਹਾਡੇ ਕੋਲ ਮੀਡੀਆ ਪਰਸਨ ਵੀ ਪਹੁੰਚਦੇ ਨੇ, ਅੱਜ ਤੱਕ ਕੋਈ ਲੀਡਰ ਪਹੁੰਚਿਆ ਕਿ ਕੇਵਲ ਕੁਮਾਰ ਨੂੰ ਮਿਲੀ ਹੈ ਕਿ ਉਹ ਦ੍ਰਿਸ਼ ਨੇ ਦੇਖਿਆ, ਲਾਸ਼ਾਂ ਚੁੱਕੀਆਂ ਨੇ, ਪਰਿਵਾਰ ਸੀ ਇਹਦਾ ਪਿੱਛੇ?
ਨਾ ਜੀ, ਕਿਸੇ ਨੇ ਨਹੀਂ ਕੋਈ ਤੱਕੇ ਤੱਕ ਨਹੀਂ ਕੋਈ ਵੀ ਇਹਨਾਂ ਨੂੰ ਕੋਈ ਸਨਮਾਨਿਤ ਹੀ ਕਰਦੀ ਹੈ ਜਾਂ ਕਿਸ ਤਰ੍ਹਾਂ ਜਾਂ ਕਿਸ ਤਰ੍ਹਾਂ।
ਪੰਦਰਾਂ ਅਗਸਤ ਤੇ ਜਾਂ ਛੱਬੀ ਜਨਵਰੀ ਤੇ ਕਦੀ ਯਾਦ ਕੀਤਾ?
ਨਾ ਜੀ, ਕਦੇ ਵੀ ਨਹੀਂ।
ਅਫਸੋਸ ਹੁੰਦਾ ਕਿ ਯਾਰ ਮੈਂ ਤੇ ਕੰਮ ਕੀਤਾ ਕੀਤਾ, ਭਾਵੇਂ ਸਰਕਾਰ ਦਾ ਮੁਲਾਜ਼ਮ ਸੀ, ਪਰ ਇੱਕ ਬੰਦੇ ਨੂੰ ਹੌਸਲਾ ਹੁੰਦਾ ਵਾ ਜੀ।
ਹਾਂਜੀ ਹਾਂਜੀ, ਹੌਸਲਾ ਤਾਂ ਹੁੰਦਾ ਆ, ਪਰ ਜੋ ਸਰਕਾਰ ਦੀ ਮਰਜ਼ੀ ਆ ਵੀ ਕੀ ਕਰਦੇ ਕੀ ਨਹੀਂ ਕਰਦੇ। ਅਸੀਂ ਤੇ ਹਾਲਾਤ ਵੇਖ ਲਏ ਸਾਰੇ ਹੀ, ਤੇ ਜਿੰਨਾ ਚਿਰ ਉਹ ਲਾਸ਼ਾਂ ਨਹੀਂ ਚੁੱਕੀਆਂ ਗਈਆਂ, ਬੋ ਨਹੀਂ ਚੁੱਕੀ, ਉੱਥੋਂ ਖਤਮ ਹੋਈ, ਇਹ ਮਹੀਨਾ ਸਿਲਸਿਲਾ ਚੱਲਦਾ ਹੀ ਰਿਹਾ।
ਮੇਰਾ ਲਾਸਟ ਵਾਲਾ ਸਵਾਲ, ਜਦੋਂ ਲਾਸ਼ਾਂ ਚੁੱਕ ਰਹੇ ਸੀ ਰੋਣਾ ਆਉਂਦਾ ਸੀ
ਆ ਹੁਣ ਮੇਰੀਆਂ ਅੱਖਾਂ ਨਹੀਂ ਵੇਖਣ ਦੇ ਤੁਸੀਂ।
ਇਹ ਦ੍ਰਿਸ਼
ਹਾਂ
ਯਾਰ ਮੈਂ ਸੇਵਾ ਤਾਂ ਚਲੋ ਕਰਦਾ ਪਿਆ, ਪਰ ਕੀ ਕੀ ਬੰਜਰ ਕੀ ਬਣ ਗਿਆ,
ਆ ਇਹ ਕੀ ਹੈਗਾ, ਆਪਣੇ ਮੁਲਕ ਆ, ਆਪਣੇ ਮੁਲਕ ਦੇ ਵਿੱਚ ਹੀ ਆਪਣੇ ਹੀ ਬੰਦੇ ਆਪਸ 'ਚ ਲੜੀ ਜਾਂਦੇ।
ਆਪਸ ਵਿੱਚ ਲੜੀ ਜਾਂਦਾ। ਬਿਲਕੁਲ ਜੀ, ਜੂਨ ਉੱਨੀ ਸੌ ਚੁਰਾਸੀ ਜਿਸ ਨੇ ਵੀ ਇਹ ਦਰਦ ਦੇਖਿਆ ਜਾਂ ਅੱਖਾਂ ਨਾਲ ਦੇਖਿਆ ਵਾ ਜਾਂ ਪਿੰਡੇ ਤੇ ਹੰਡਾਇਆ, ਉਹ ਤੇ ਹਜੇ ਵੀ ਡਰ ਜਾਂਦਾ ਵਾ ਕਿ ਇਹ ਇਦਾਂ ਦਾ ਮਾਲਕਾ ਵਕਤ ਨਾ ਲਿਆਏ, ਕਿਉਂਕਿ ਲਾਸ਼ਾਂ ਦੇ ਢੇਰ ਸਨ। ਕੇਵਲ ਕੁਮਾਰ ਦੇ ਵੱਲੋਂ ਇਹ ਦੱਸਿਆ ਗਿਆ ਕਿ ਦਸ ਦਸ ਦਿਨ ਰੋਟੀ ਨਹੀਂ ਖਾਧੀ ਗਈ। ਸਾਡੇ ਕੋਲੋਂ ਖੁਦ ਡੈੱਡ ਬੋਡੀਆਂ ਦੀ ਜਿਹੜੀ ਬੋ ਆਉਂਦੀ ਪਈ ਸੀ, ਸਾਡੇ ਘਰ ਦੇ ਦੂਰ ਹੋ ਗਏ ਸਨ, ਪਰ ਕੀ ਕਰੀਏ, ਸਰਕਾਰ ਦੇ ਮੁਲਾਜ਼ਮ ਸਨ, ਕੰਮ ਤੇ ਅਸੀਂ ਕਰਨਾ ਸੀ, ਪਰ ਦ੍ਰਿਸ਼ ਇਹ ਵੇਖਣਾ ਬੜਾ ਵੱਡਾ ਘਟਨਾ ਜਿਹੜਾ ਪੈ ਪੈ ਰਿਹਾ ਸੀ। ਪਰ ਦੂਜੇ ਪਾਸੇ ਇਹ ਵੀ ਕੇਵਲ ਕੁਮਾਰ ਦੇ ਵੱਲੋਂ ਕਿਹਾ ਗਿਆ ਕਿ ਚਲੋ ਭਾਵੇਂ ਅਸੀਂ ਸਰਕਾਰ ਦੇ ਮੁਲਾਜ਼ਮ ਆ, ਪਰ ਸਾਨੂੰ ਅੱਜ ਤੱਕ ਕਿਸੇ ਨੇ ਸਨਮਾਨਿਤ ਨਹੀਂ ਕੀਤਾ। ਪੰਦਰਾਂ ਅਗਸਤ ਹੋਵੇ, ਛੱਬੀ ਜਨਵਰੀ ਹੋਵੇ, ਕਿਸੇ ਨੇ ਅੱਜ ਤੱਕ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਕਿ ਤੁਸੀਂ ਚੁਰਾਸੀ ਦੇ ਟਾਈਮ ਜੂਨ ਦੇ ਮਹੀਨੇ ਦੇ ਵਿੱਚ ਜਿੱਥੋਂ ਲੋਕ ਭੱਜ ਗਏ ਸਨ, ਆਪਣੇ ਲ- ਆਪਣੇ ਹੀ ਡਰਦੇ ਸਨ ਲਾਸ਼ਾਂ ਤੋਂ, ਉਸ ਟਾਈਮ ਕੇਵਲ ਕੁਮਾਰ ਨੇ ਸੁਪਰਵਾਈਜ਼ਰ ਕੀਤੀ। ਇਹਨਾਂ ਦੀ ਟੀਮ ਸੀ ਜਿਨ੍ਹਾਂ ਦੇ ਵੱਲੋਂ ਡੈੱਡ ਬੋਡੀਆਂ ਨੂੰ ਚੁੱਕ ਚੁੱਕ ਕੇ ਮੈਡੀਕਲ ਕਾਲਜ ਦੇ ਵਿੱਚ ਪਹੁੰਚਾਇਆ ਗਿਆ, ਟਰਾਲੀਆਂ ਭਰ ਭਰ ਕੇ ਪਹੁੰਚਾਇਆ ਗਿਆ, ਕਿਉਂਕਿ ਇਹ ਕਹਿ ਰਹੇ ਸਨ ਕਿ ਮੈਂ ਵੀ ਉਸ ਟਾਈਮ ਇਹ ਸੋਚਿਆ ਕਿ ਸੇਵਾ ਇੱਕ ਪਾਸੇ ਸਰਕਾਰ ਦਾ ਮੁਲਾਜ਼ਮ ਸੀ, ਪਰ ਜਦੋਂ ਅਸੀਂ ਡੈੱਡ ਬੋਡੀਆਂ ਨੂੰ ਹੱਥ ਲਾਉਂਦੇ ਸਨ, ਸਾਡਾ ਵੀ ਅੱਖਾਂ ਭਰ ਆਉਂਦੀਆਂ ਸਨ ਕਿ ਇਹ ਬੰਜਰ ਕੀ ਬਣ ਗਿਆ। ਕੈਮਰਾ ਵਿਸ਼ਾਲ ਦੇ ਨਾਲ ਮਨਜਿੰਦਰ ਸਿੰਘ, Living India News, Amritsar.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.